ਤੇ ਮੈਨੂੰ ਵੀ ਨਹੀਂ ਬੁਣਨੇ ਆਉਂਦੇ ਸੀ, ਆਪਾਂ ਤਾਂ ਬਈ YouTube ਤੋਂ ਵੇਖ ਵੇਖ ਕੇ ਤੇ ਥੋੜਾ ਜਿਹਾ ਸਿੱਖੇ ਆ। ਤੇ ਆਹ ਦੇਖੋ ਭਾਈ, ਇੱਥੇ ਗੰਢ ਲਾ ਰੱਖੀ ਹੈ ਇੱਕ ਰੱਸੇ ਦੀ, ਫਿਰ ਉਧਰ ਜਾ ਕੇ ਰਿਸਕ ਪਾਈ ਪਾ ਕੇ ਤੇ ਫਿਰ ਦੂਜੀ ਸਾਈਡ ਆਹ ਸਿਸਟਮ ਕੀਤਾ ਹੈਗਾ। ਤੇ ਮੈਂ ਕਿਹਾ ਭਾਈ ਪਹਿਲਾਂ ਜੀ ਵੇਖ ਲੈਨੇ ਆਪਾਂ ਤੇ ਫਿਰ ਸੌਖਾ ਹੋ ਜਾਊਗਾ, ਹਨਾ। ਆਹ ਦੇਖੋ, ਇੱਥੇ ਗੰਢ ਲਾ ਰੱਖੀ ਹੈਗੀ। ਠੀਕ ਹੈ ਜੀ, ਇੱਥੋਂ ਆਪਾਂ ਕੱਟ ਦਿਆਂਗੇ ਤੇ ਉਧਰ ਜਿਹੜੀ ਗੰਢ ਆ ਉਹ ਆਪਾਂ ਵੇਖ ਲਾਂਗੇ, ਹਨਾ। ਇਹ ਇੱਥੋਂ ਵੀ ਇਹ ਚਾਲੂ ਕੀਤਾ, ਹਨਾ। ਠੀਕ ਹੈ ਜੀ। ਹੁਣ ਜਿਹੜੀ ਇੱਧਰ ਦੀ ਰਿਸ਼ਕ ਪਾਈ ਦੀ ਗੰਢ ਹੈ, ਉਹ ਆਪਾਂ ਥੋੜੀ ਜਿਹੀ ਵੇਖ ਲਾਂਗੇ। ਇਹ ਤਾਂ ਉੱਤੋਂ ਦੀ ਨਿਕਲ ਜੂਗਾ, ਹਨਾ। ਅੱਛਾ, ਐਵੇਂ ਗੰਢ ਲਾਈ ਹੋਈ ਹੈ। ਠੀਕ ਹੈ ਜੀ। ਹੈਂ? ਆਹ ਲਓ ਭਾਈ, ਆਪਾਂ ਜਿਹੜੀ ਰਿਸ਼ਕ ਪਾਈ ਹੈ ਗੰਢ ਇਸ ਤਰੀਕੇ ਐਵੇਂ ਹੀ ਰੱਖ ਲਾਂਗੇ। ਬੀਬੀ, ਇਹਨੂੰ ਆਪਾਂ ਐਵੇਂ ਰੱਖ ਲੈਨੇ ਹਨਾ, ਫਿਰ ਮੈਨੂੰ ਪਤਾ ਲੱਗ ਜੂਗਾ। ਤੇ ਅਸੀਂ ਤਾਂ ਭਾਈ ਅੱਜ ਮਾਵਾਂ ਧੀਆਂ ਬੁਣ ਰਹੀਆਂ ਮੰਜਾ, ਤੇ ਇੱਕ ਵਾਰੀ ਇਹਨੂੰ ਬੁਣ ਲਈਏ ਜੀ। ਬਾਕੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਇੱਧਰ ਆਪਣੇ ਵੱਜ ਰਿਹਾ ਸੁਹਾਗਾ, ਦੇਖੋ। ਤੇ ਬੀਬੀ ਵੀ ਵਿਚਾਰੀ ਮੇਰੇ ਨਾਲ ਲੱਗੀ ਹੋਈ ਆ। ਕੱਲ ਤਾਂ ਮੈਂ ਇੱਕ ਮੰਜਾ ਕੱਲੀ ਨੇ ਬੁਣਿਆ ਤੇ ਅੱਜ ਮੰਮੀ ਮੇਰੇ ਨਾਲ ਲੱਗੀ ਹੋਈ। ਮੰਮੀ ਵਿਚਾਰੀ ਆਈ ਸੀਗੀ ਮੇਰੇ ਕੋਲੇ ਤੇ ਅੱਜ ਇਹ ਜਾਂਦੀ ਸੀਗੀ ਤੇ ਅੱਜ ਭਾਈ ਇਹਨੂੰ ਲਈ ਰੱਖ ਸੀ। ਇੱਧਰ ਆਪਣੇ ਸ਼ਾਇਦ ਨਾ ਵੀ ਲਾਸਟ ਗੇੜਾ ਹੀ ਸੀਗਾ ਬੀਜਾਂ ਵਾਹੀਆਂ ਦਾ, ਤੇ ਬੜਾ ਸੋਹਣਾ ਜਿਹੜਾ ਵਿਊ ਆ ਰਿਹਾ ਜੀ ਖੇਤਾਂ ਦਾ। ਤਪਾ ਲਿਆ ਬੀਬੀ ਤੰਦੂਰ? ਮੰਮੀ ਭਾਈ ਤੰਦੂਰ ਤਪਾਈ ਜਾਂਦੀ ਹੈ ਤੇ ਉਧਰੋਂ ਆ ਨੇਰ ਤੇ ਇਧਰੋਂ ਦੇਖੋ ਕਾਲਾ ਕਾਲਾ ਬੱਦਲ ਚੜ੍ਹਿਆ ਆ। ਤੇ ਇੱਧਰ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਵੀ ਬੀਜਾਂ ਵਾਹੀਆਂ ਵੀ ਹੋ ਗਈਆਂ। ਤੇ ਅੱਜ ਜਸਤੀ ਕਪਾਹ ਜਿਹੜੀ ਬੀਜ ਕੇ ਹਟੇ ਆ ਤੇ ਉੱਤੋਂ ਮੌਸਮ ਤੁਸੀਂ ਦੇਖ ਸਕਦੇ ਹੋ ਤੇ ਆ ਹਨੇਰੀ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਵੀ ਕਿੰਨੀ ਕਿੰਨੀ ਆ। ਮੰਮੀ ਆਂਹਦੀ ਟਾਈਮ ਨਾਲ ਬਣਾਓ ਭਾਈ ਰੋਟੀ, ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਉਧਰ ਦੇਖੋ, ਤੇ ਰੰਗ ਰੋਗਨ ਕੀਤਾ ਸੀਗਾ, ਬਹੁਤ ਸੋਹਣਾ ਜਿਹਾ ਕਲਰ, ਜਿਹੜਾ ਅੱਜ ਕਾਲਾ ਹੋ ਜਾਊਗਾ ਧੂਏਂ ਨਾਲ। ਤੇ ਚਲੋ ਹੋਣਾ ਹੀ ਸੀਗਾ। ਕਿੰਨੀਆਂ ਕੁ ਰਹਿ ਗਈਆਂ ਹੈਂ ਲੱਕੜਾਂ? ਤਪ ਜੂਗਾ? ਹਾਂ, ਮੌਸਮ ਖਰਾਬ ਹੋਇਆ ਪਿਆ ਹੈ। ਤਪ ਜੂਗਾ ਕਿ। ਤੇ ਆ ਚੁੱਲ੍ਹਾ ਚੁੰਕਾ ਅਸੀਂ ਇੱਥੇ ਭਾਈ ਢੱਕ ਰੱਖਿਆ। ਹੋਰ ਬੀਬੀ? ਠੀਕ ਹੈ।
ਚਲੋ ਰੱਬ ਠੀਕ ਹੀ ਰੱਖੇ। ਹੈਂ?
ਰੋਟੀਆਂ ਲਾ ਦੋ ਬਸ ਟਾਈਮ ਨਾਲ।
ਹੋਰ ਕੀ ਆ, ਅੱਜ ਮੌਸਮ ਦੱਸਿਆ ਵੀ ਹੈ ਨਾ, ਮੀਂਹ ਮੂੰਹ ਦੱਸਿਆ ਹੈਗਾ।
ਵਿੱਚ ਨਹੀਂ ਲਾਉਣਾ ਕੁੱਤਾ ਰਾਜੇ।
ਕੁਛ ਨਹੀਂ ਹੁੰਦਾ ਬੀਬੀ, ਤਪ ਜੂਗਾ ਸੋਹਣਾ। ਪਹਿਲਾਂ ਵੀ ਮੈਂ ਲਾ ਦਿੰਦੀ ਹੁੰਦੀ ਸੀਗੀ, ਸੋਹਣਾ ਤਪ ਜਾਂਦਾ ਵਿੱਚੋਂ। ਹੁਣ ਦੇਖੋ ਕਿਵੇਂ ਦਾ ਤਪਦਾ ਵਿੱਚ ਲਾਏ ਬਾਅਦ ਆ, ਗੱਡੇ ਬਾਅਦ ਤਪ ਜੂਗਾ।
ਇੱਕ ਵਾਰ ਤਪਣ ਲੱਗ ਗਿਆ ਨਾ ਕੱਕਾ ਰੇਤਾ ਹੋਵੇ ਨਾ ਵਿੱਚ
ਹਾਂ, ਫਿਰ ਤਾਂ ਥੋੜਾ ਹੀ ਕੱਕਾ ਰੇਤਾ ਪਾਇਆ ਹੈ, ਬਾਣ ਚੋਂ ਪਾਇਆ ਕੱਕਾ ਰੇਤਾ, ਫਿਰ ਤਾਂ ਥੋੜਾ ਹੀ ਬਾਲਣ ਲਿਆ ਕਰੂਗਾ ਹਨਾ।
ਹਾਂ, ਫੇਰ ਤਪਣ ਲੱਗ ਗਈ ਨਾ, ਹਜੇ ਗੱਡਿਆ ਫਿਰ ਇਹ।
ਹਾਂ, ਗੱਡਿਆ ਏ। ਹਾਂ, ਮਿੱਟੀ ਮੁੱਟੀ ਤਪਿਆ ਕਰੂਗੀ ਤੇ ਫੇਰ ਹਨਾ।
ਬਸ ਕੇਰਾਂ ਤਪਣ ਲੱਗ ਗਿਆ ਨਾ।
ਉਹ ਤਾਂ ਵਧੀਆ ਲੱਗ ਗਿਆ।
ਹਾਂ,
ਬੀਬੀ ਆਂਹਦੀ ਭਾਈ ਮੇਰੇ ਪਸੰਦ ਦਾ ਲੱਗਿਆ ਤੰਦੂਰ।
ਹੁਣ ਵਧੀਆ। ਹੁਣ ਇਹ ਵਾਰੀ ਵਾਰੀ ਆਇਆ ਨੀ ਵੀ ਉੱਥੋਂ ਚੱਕ, ਉੱਥੋਂ ਚੱਕ, ਫਿਰ ਮਿੱਟੀ ਹਲ ਹਲ ਕੇ ਨਾ ਤੇ ਵਿੱਚ ਟਾਕਰੀਆਂ ਨਿਕਲ ਜਾਂਦੀਆਂ।
ਹਾਂ, ਸਹੀ ਗੱਲ ਹੈ। ਹਾਂ,
ਇਹ ਤਾਂ ਫਿਰ ਉਹਦੇ ਨਾਲ ਹੀ ਥੱਪਿਆ ਹੁੰਦਾ ਸੀ।
ਨਾਲੇ ਬੀਬੀ ਇਹਦੇ ਪਠੋਰ ਫਠੂਰ ਨਹੀਂ ਆਉਂਦੀ ਗੀ, ਸੋਹਣੀ ਆਉਂਦੀ ਰੋਟੀ। ਲਾਈਆਂ ਹੀ ਆਪਾਂ ਪਹਿਲਾਂ ਵੀ।
ਉਹਦੇ ਆਪਾਂ ਗਾਂ ਨਾਲ ਹੀ ਤਪਾ ਕੇ ਲਾ ਲਿਆ।
ਹਾਂ, ਤੇ ਐਂ ਇਹ ਜ਼ਿਆਦਾ ਕੰਮ ਕਰੂਗਾ ਹਨਾ, ਐਂ ਜ਼ਿਆਦਾ ਚਿਰ ਇਹਦਾ ਜਿਹੜਾ ਸੇਕ ਆ ਉਹ ਜ਼ਿਆਦਾ ਚਿਰ ਬਣਿਆ ਰਹੂਗਾ।
ਹਾਂ, ਕਿਆ ਫਿਰ। ਹਾਂ, ਕਿਉਂ ਫਿਰ ਉਹ ਥੱਲੇ ਮਿੱਟੀ ਸਾਰੀ ਤੱਤੀ ਹੋ ਜਾਂਦੀ।
ਹਾਂ, ਤੱਤੀ ਹੋ ਜਾਂਦੀ ਹੈ।
ਇੱਕ ਦਿਨ ਹੀ ਆ ਬਸ ਬਾਲਣ ਲਊਗਾ, ਫੇਰ ਨਹੀਂ ਲਾਉਂਦਾ।
ਹਾਂ, ਫੇਰ ਤਾਂ ਤਪਣ ਲੱਗ ਗਿਆ ਨਾ ਮੁੜ ਕੇ ਤਾਂ ਬੈਸ। ਵੇਖੀ ਹੱਥ ਨੂੰ ਨਾ ਲਵਾ ਲਈ, ਲਾਟ ਉਧਰਲੀ ਐ। ਪੇੜੇ ਤਾਂ ਮੈਂ ਕਰਕੇ ਰੱਖਿਆ ਹੀ, 5 ਮਿੰਟ ਲੱਗਣਗੇ, ਜੜ ਦੂੰਗੀ ਮੈਂ।
ਹੋਰ ਚਮਟਾ ਚੁਮਟਾ ਲਿਆ।
ਚਮਟਾ ਚਮਟਾ ਸਾਰਾ ਕੁਝ ਲਿਆਉਂਗੀ, ਤਿਆਰ ਕਰੀ ਬੈਠੀ ਆ। ਮੈਂ ਆਖਿਆ ਬਾਹਰ ਰੇਤਾ ਰੂਤਾ ਨਾ ਪੈ ਜੇ ਆਟੇ ਉੱਟੇ 'ਚ।
ਹਵਾ ਤਾਂ ਕਿਵੇਂ ਆਉਂਦਾ ਆਵੇ ਇੱਧਰ ਚੜਿਆ।
ਲੈ ਬਈ ਲਿਸ਼ਕਣ ਲੱਗ ਗਿਆ ਇਧਰੋਂ, ਇਧਰਲੀ ਸਾਈਡੋਂ ਲਿਸ਼ਕਣ ਲੱਗ ਗਿਆ, ਕਾਲਾ ਕਾਲਾ ਬੱਦਲ ਚੜਿਆ ਹੈ।
ਹਾਂ, ਆ ਬੱਦਲ ਤਪਦਾ ਬਣਿਆ ਇੱਧਰ।
ਹਾਂ, ਇਹ ਪੈਂਦਾ ਵੀ ਹੋਣਾ ਕਿਧਰੇ।
ਹਾਂ, ਜਿਹੜਾ ਤਾਂ ਵੱਜਿਆ ਖੜਾ, ਹੋਰ ਮੀਂਹ ਪਈ ਜਾਂਦਾ ਹੈ।
ਤਾਂ ਕੀ ਵੱਜਿਆ, ਗੱਜੀ ਜਾਂਦਾ ਕਿਧਰੇ ਨਾ ਕਿਧਰੇ ਵਰੀ ਜਾਂਦਾ। ਠੀਕ ਹੈ ਜੀ, ਇੱਕ ਵਾਰੀ ਤੰਦੂਰ ਤਪ ਜੇ, ਫਿਰ ਰੋਟੀ ਪਾਣੀ ਪਕਾ ਕੇ ਤੇ ਟਾਈਮ ਨਾਲ ਖਵਾ ਦਿਆਂ ਇਹਨਾਂ ਨੂੰ ਰੋਟੀ ਪਾਣੀ। ਲੈ ਗਈ ਬੀਬੀ, ਆ ਥੋੜੀ ਜਿਹੀ ਕੱਚੀ ਇੱਥੋਂ। ਹਲੋ ਜੀ, ਆਪਾਂ ਤੰਦੂਰ ਤਪਾ ਕੇ ਅੱਜ ਰੋਟੀ ਲਾ ਲਈ ਆ।
ਅੱਜ ਸਵੇਰ ਤੋਂ ਇੱਧਰ ਥੋੜੀਆਂ ਲਊਗਾ, ਫਿਰ ਪਰਸੋਂ ਤੋਂ ਉਦੋਂ ਥੋੜੀਆਂ ਲਊ।
ਹਾਂ, ਕਿਉਂਕਿ ਹੁਣ ਗੱਡ ਤਾਂ ਨਾ ਥੋੜਾ ਤਪਣ ਜ਼ਿਆਦਾ ਲੱਗ ਜੂਗਾ, ਫਿਰ ਜ਼ਿਆਦਾ ਹੋ ਜੂਗਾ। ਮੌਸਮ ਤੁਹਾਨੂੰ ਦਿਸ ਰਿਹਾ ਦਰਸ਼ਕੋ, ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਰੋਟੀ ਜਿਹੜੀ ਟਾਈਮ ਵੇਲੇ ਨਾਲ ਲਾ ਲਈ, ਜਿਹਨੇ ਖਾਣੀ ਹੈ ਜੀ ਆ ਜਾਓ।
ਲੈ ਭਾਈ ਆ ਜਾ।
ਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਕਿਹੜਾ ਢੱਕ ਦਿਆਂ ਕਿ ਨਾ ਢੱਕਾਂ ਹਜੇ?
ਹਾਂ, ਵੇਖ ਲੈ।
ਨਾ ਢੱਕਾਂ ਹਜੇ, ਜੇ ਆ ਗਈਆਂ ਤਾਂ ਆਪਾਂ ਢੱਕ ਦਿਆਂਗੇ।
ਚੰਗਾ
ਹੈਂ ਹੋਰ ਬੀਬੀ ਫਿਰ ਬਾਹਲਾ ਤਪਿਆ ਬਾਹਲਾ ਪਿਆ ਹਜੇ।
ਲੈ।
ਇੱਧਰ ਦੇਖੋ ਭਾਈ ਅੱਗ ਬਹੁਤ ਪਈ। ਹਾਂ ਹਾਂ, ਰੋਟੀ ਅੰਦਰ ਲੈ ਜਾ।
ਕਿਵੇਂ ਬੀਬੀ?
ਠੀਕ ਹੈ।
ਠੀਕ ਹੈ। ਕੱਲ ਵਿਚਾਰੀ ਨੂੰ ਧੱਕੇ ਨਾਲ ਰੱਖ ਲਈ ਸੀਗੀ ਤੇ ਹੁਣ ਭਾਈ ਮੰਮੀ ਜਾ ਰਹੀ ਆ, ਕਿਉਂਕਿ ਪਹਿਲੀ ਬੱਸ ਚੜਾਉਣਾ ਬੀਬੀ ਨੂੰ ਤੇ ਫਿਰ ਬਾਅਦ ਚ ਨਾਲੇ ਗਰਮੀ ਹੋ ਜਾਂਦੀ ਆ ਤੇ ਨਾਲੇ ਮੰਮੀ ਦੀ ਤਬੀਅਤ ਥੋੜੀ ਸੈੱਟ ਨਹੀਂ ਰਹਿੰਦੀ ਗੀ, ਇਸ ਕਰਕੇ।
ਪਾੜ ਦੇ, ਪਾੜ ਦੇ।
ਤੇ ਵਿਚਾਰੀ ਤਿਆਰ ਹੋ ਕੇ ਬੈਠੀ ਆ। ਇਹ ਕਹਿੰਦੀ ਚਲੋ ਮੈਨੂੰ ਪਹਿਲੀ ਬੱਸ ਚੜਾਇਓ। ਤੇ
ਹੈਲੋ।
35 ਮਿੰਟ ਹੋ ਗਏ 6 ਵੱਜ ਕੇ। ਤੇ
ਉਹ ਬਾਈ ਪੈਂਟ ਲਿਆ ਦੀ ਸੀਗੇ। ਠੀਕ ਹੈ, ਠੀਕ ਹੈ।
ਮੁੰਡੇ ਨੇ ਭਾਈ ਸਕੂਲ ਜਾਣਾ ਹੈ ਤੇ ਆਪਦੇ ਵਰਦੀ ਦਾ ਪੁੱਛੀ ਜਾਂਦਾ ਹੈਗਾ। ਕਿਵੇਂ ਬੀਬੀ?
ਠੀਕ ਹੈ ਵੀ, ਇਹਨੂੰ ਭੇਜਿਆ ਕਰੋ ਸਕੂਲ ਹੁਣ।
ਹੁਣ ਹੁਣ ਜਾਊਗਾ। ਆਪਾਂ ਵੀ ਆ ਗਏ ਰੈਡੀ ਹੋ ਕੇ ਤੇ ਕੱਲ ਤਾਂ ਧੱਕੇ ਨਾਲ ਹੀ ਰੱਖ ਲਈ ਬੀਬੀ ਨੂੰ।
ਅੱਜ ਵੀ ਰੱਖ ਲਾਂਗੇ।
ਅੱਜ ਤਾਂ ਬਈ ਮੁਸ਼ਕਲ ਹੈ।
ਸ਼ਨੀਵਾਰ ਹੈ, ਬੱਸਾਂ ਬੰਦ ਹੁੰਦੀਆਂ।
ਅੱਜ ਕਹਿੰਦੇ ਸ਼ਨੀਵਾਰ ਹੈ,
ਰੱਖ ਅੱਜ ਵੀ ਲਾਂਗੇ।
ਚੁੱਪ ਤਾਂ ਮਾਰ ਦੇ, ਚੁੱਪ ਮਾਰ।
ਬੱਸਾਂ ਬੰਦ ਹੁੰਦੀਆਂ। ਨਾ ਕਰ।
ਇਕੱਠੀ ਕਰੀ ਜਾਂਦਾ ਪੁੱਤ, ਢੇਰ ਨਹੀਂ ਮਿਲਦੇ। ਓਏ ਕਾਤੋਂ ਰੁੱਸਾ ਜਾ।